ਪੰਜਾਬ ਪਾਵਰਕਾਮ ਦੇ ਮੁਲਾਜ਼ਮ ਆਪਣੀ ਮੰਗਾਂ ਲੈ ਕੇ ਸਮਾਣਾ ਬਿਜਲੀ ਬੋਰਡ ਦਫ਼ਤਰ ਦੇ ਬਾਹਰ ਅਰਥੀ ਫੂਕ ਰਹੇ ਮੈਨੇਜਮੈਂਟ ਦੀ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਪਾਵਰਕਾਮ ਵੱਲੋਂ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਤਨਖਾਹ ਅੱਧੀਆਂ ਪਾਈਆਂ, ਜਿਹੜੇ ਪੈਨਸ਼ਨਰ ਹੈ ਉਹਨਾਂ ਦੀ ਤਨਖਾਹ ਵੀ ਘੱਟ ਪਾਈ ਗਈ ਹੈ। ਉਸ ਮੁੱਦੇ ਨੂੰ ਲੈ ਕੇ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਕਿ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਕਿ ਤਨਖਾਹ ਉਹਨਾਂ ਦੀ ਅੱਧੀ ਪਾਈ ਹੋਵੇ। ਇਸ ਕਰਕੇ ਮੁਲਾਜ਼ਮ, ਖਾਸ ਕਰ ਜਿਹੜੇ ਉਹ ਮੁਲਾਜ਼ਮ ਜਿਹਨਾਂ ਕੇ 3-3 ਸਾਲ ਪੂਰੇ ਹੋ ਚੁੱਕੇ ਹੈ, ਪ੍ਰੋਵੀਜ਼ਨ ਖਤਮ ਹੋ ਗਿਆ ਪੀਰੀਅਡ, ਉਹਨਾਂ ਨੂੰ ਵੀ ਮਤਲਬ ਪੂਰਾ ਪੈਸਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਵੱਲੋਂ ਵੀ ਸਰਕਾਰ ਦੇ ਖਿਲਾਫ ਔਰ ਪਾਵਰਕਾਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮ ਕਿਸ ਤਰ੍ਹਾਂ ਸਰਕਾਰ ਨੂੰ ਉਸਦਾ ਜਵਾਬ ਦੇਣਗੇ, ਇਹ ਸਮਾਂ ਦੱਸੇਗਾ।
ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ। ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਕੱਟ ਲਾਇਆ ਰੱਦ ਕਰੋ। ਰੱਦ ਕਰੋ, ਰੱਦ ਕਰੋ। ਮੁਲਾਜ਼ਮਾਂ ਦੀਆਂ ਤਨਖਾਹਾਂ ਪੂਰੀਆਂ ਕਰੋ। ਪੂਰੀਆਂ ਕਰੋ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੈਨਸ਼ਨਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਜੀ ਆਪਣੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਤਨਖਾਹ ਅੱਧੀਆਂ ਪਾਈਆਂ ਗਈਆਂ ਨੇ ਤੇ ਇਸ 295/19 ਵਾਲੇ ਸਾਥੀਆਂ ਦੀਆਂ ਇੱਕ ਸਾਲ ਹੋ ਗਿਆ ਪ੍ਰੋਬੇਸ਼ਨ ਪੀਰੀਅਡ ਪੂਰਾ ਹੋਏ ਨੂੰ, ਪਰੰਤੂ ਉਹਨਾਂ ਦੀਆਂ ਹਜੇ ਤੱਕ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ ਗਈਆਂ ਤੇ ਸਾਡੇ 25 ਮੁਲਾਜ਼ਮਾਂ ਨੂੰ ਟਰਮੀਨੇਟ ਕੀਤਾ ਗਿਆ। ਇਸ ਚੀਜ਼ ਦੇ ਵਿਰੋਧ ਵਜੋਂ ਅੱਜ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ।
ਪਹਿਲੇ ਕਰਦੇ
ਸਾਡੀ ਤਾਂ ਪਹਿਲੀ ਘੱਟ ਹੈ, 10,000 ਸਾਨੂੰ ਤਨਖਾਹ ਦਿੰਦੇ ਨੇ, ਬਲਕਿ ਸਾਡਾ ਪੂਰਾ ਸਾਲ ਹੋ ਗਿਆ ਸਾਨੂੰ ਭੱਤੇ ਲਾਗੂ ਨਹੀਂ ਕੀਤੇ ਗਏ।
ਹਾਂਜੀ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜੋ ਵੀ ਸਟੇਟ ਬਾਡੀ ਵੱਲੋਂ ਹੁਕਮ ਹੋਏ ਆ ਤੇ ਇਹ ਜਿੰਨੀਆਂ ਵੀ ਪਹਿਲਾਂ ਸਰਕਾਰਾਂ ਆਈਆਂ, ਪਰ ਇਹ ਅੱਜ ਆਮ ਪਾਰਟੀ ਜਿਹੜੀ ਇਹ ਨਵੀਂ ਸਰਕਾਰ ਆਈ ਹੈ, ਜਿਹਨੇ ਕਿ ਅੱਜ ਸਾਡੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਉੱਤੇ ਤੇ ਤਨਖਾਹਾਂ ਦੇ ਉੱਤੇ ਕੱਟ ਲਾਇਆ ਗਿਆ ਹੈ ਕਿ ਜਿਹੜੇ ਪੈਨਸ਼ਨ ਹੈ ਉਹਨਾਂ ਨੂੰ 20-20 ਹਜ਼ਾਰ ਰੁਪਈਆ ਤਨਖਾਹ ਪਾਈ ਹੈ ਤੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਡਿਊਟੀਆਂ ਕਰ ਰਹੇ ਉਹਨਾਂ ਨੂੰ 30-30 ਹਜ਼ਾਰ ਤਨਖਾਹ ਇਹਨਾਂ ਨੇ ਪਾਈ ਹੈ। ਸੋ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਆਉਂਦਿਆਂ ਸਾਰ ਹੀ ਇਹੋ ਜਿਹੀਆਂ ਨੀਤੀਆਂ ਸਾਡੇ ਬਿਜਲੀ ਬੋਰਡ ਦੀ ਡਿਪਾਰਟਮੈਂਟ ਦੇ ਉੱਤੇ ਵਰਤੋਗੇ ਤੇ ਤੁਹਾਨੂੰ ਪਤਾ ਹੀ ਆ ਕਿ ਦਿਨ ਰਾਤ ਜੋ ਉਸਾਰੀ ਦੇ ਕੰਮ ਹੋ ਰਹੇ ਆ, ਇਹ ਬਿਜਲੀ ਬੋਰਡ ਦੇ ਮੁਲਾਜ਼ਮ ਹੀ ਹਨ ਜਿਨ੍ਹਾਂ ਨੇ ਕਿ ਅੱਜ ਘਰ ਘਰ ਨਹੀਂ ਡੇਰਿਆਂ ਤੱਕ ਜਿਹੜੀ 24 ਘੰਟੇ ਸਪਲਾਈ ਚਲਾਈ ਹੈ ਤੇ ਅੱਜ ਇਹ ਸਰਕਾਰ ਜਿਹੜੀ ਸਾਡੇ ਨਾਲ ਇਹ ਵਧੀਕੀਆਂ ਕਰਦੀ ਹੈ। ਸੋ ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਇਹੋ ਜਿਹੇ ਹਾਲਾਤ ਇਹਨੇ ਰੱਖੇ ਤਾਂ ਅਸੀਂ ਉਹ ਹਸ਼ਰ ਕਰਾਂਗੇ ਜਿਹੜਾ ਕਿ ਪਿਛਲੀਆਂ ਪਾਰਟੀਆਂ ਦਾ ਪਹਿਲਾਂ ਹੋਇਆ ਹੈ।
ਅੱਜ ਸਮੁੱਚੇ ਪੰਜਾਬ ਦੇ ਵਿੱਚ ਪਾਵਰਕਾਮ ਅਤੇ ਟਰਾਂਸਕੋ ਦੇ ਜੋ ਮੁਲਾਜ਼ਮ ਨੇ, ਪੈਨਸ਼ਨਰ ਨੇ, ਜਿਨ੍ਹਾਂ ਦੀ ਕਿ ਜਨਵਰੀ ਮਹੀਨੇ ਦੀ ਜਿਹੜੀ ਤਨਖਾਹ ਸੀ ਜੋ 31 ਤਰੀਕ ਨੂੰ ਪੈਣੀ ਸੀ, ਪਰੰਤੂ 1 ਤਰੀਕ ਨੂੰ ਅੱਧ ਪਚੱਧੀ ਤਨਖਾਹ ਜਿਹੜੀ ਹਰੇਕ ਰੈਗੂਲਰ ਮੁਲਾਜ਼ਮ ਦੀ 30,000 ਰੁਪਿਆ ਤੇ ਪੈਨਸ਼ਨਰ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ 20,000 ਰੁਪਿਆ ਦੇ ਕੇ ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਹੈ ਜਾਂ ਪੰਜਾਬ ਦੀ ਸਰਕਾਰ ਹੈ, ਇਹਨਾਂ ਨੇ ਆਪਣਾ ਮੁਲਾਜ਼ਮ, ਪੈਨਸ਼ਨਰ, ਕਿਸਾਨ ਦੋਖੀ ਜਿਹੜਾ ਰਵੱਈਆ ਹੈ, ਉਹ ਦਿਖਾ ਦਿੱਤਾ ਹੈ। ਜਿਹੜੇ ਪਿੱਛੇ ਬਿਆਨ ਦਿੰਦੇ ਥੱਕਦੇ ਨਹੀਂ ਸੀ ਕਿ ਬਿਜਲੀ ਬੋਰਡ ਦੀ ਜਿਹੜੀ ਐਤਕੀ ਬਜਟ ਹੈ, ਘਾਟਾ ਉਹ ਨਹੀਂ ਹੈਗਾ, 900 ਕਰੋੜ ਰੁਪਏ ਦੇ ਵਾਧੇ ਦੇ ਵਿੱਚ ਬਿਜਲੀ ਬੋਰਡ ਆ, ਪਰੰਤੂ ਹੋਇਆ ਕੀ ਹੈ? ਬਿਜਲੀ ਬੋਰਡ ਦੀ ਮੈਨੇਜਮੈਂਟ ਕਹਿ ਰਹੀ ਹੈ ਕਿ ਸਾਡੇ ਕੋਲੇ ਪੈਸਾ ਹੈ ਨਹੀਂ ਤਨਖਾਹ ਦੇਣ ਨੂੰ। ਜੋ ਸਬਸਿਡੀ ਹੈ ਤਕਰੀਬਨ 9000 ਕਰੋੜ ਰੁਪਇਆ ਸਬਸਿਡੀ ਜੋ ਪੰਜਾਬ ਸਰਕਾਰ ਵੱਲ ਖੜੀ ਹੈ, ਉਹ ਨਹੀਂ, ਉਸ ਦੀ ਕਿਸ਼ਤ ਨਹੀਂ ਆਈ। 3100 ਕਰੋੜ ਰੁਪਇਆ ਜਿਹੜਾ ਸਰਕਾਰੀ ਮਹਿਕਮਿਆਂ ਵੱਲ ਬਿੱਲਾਂ ਦਾ ਬਕਾਇਆ ਖੜਾ ਹੈ, ਉਹ ਨਹੀਂ ਆ ਰਿਹਾ। ਸਾਰੇ ਤਕਰੀਬਨ ਟੋਟਲੀ ਪੈਨਸ਼ਨਰ ਨੇ ਜੀ ਜਿਹੜੇ, ਉਹਨਾਂ ਦੀ ਤਨਖਾਹ 20,000 ਰੁਪਏ ਪਈ ਹੈ।
ਕਿੰਨੇ ਕੇ?
35-40 ਹਜ਼ਾਰ।
35।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.